ਮੈਂ ਕਬੀਰ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ ਸੀਗਾ। ਜਿਹੜਾ ਮਨੁੱਖ ਧਰਮ ਦੀਆਂ ਗੱਲਾਂ ਕਰਦਾ ਹੈਗਾ ਤੇ ਉਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਦੇ ਵਿੱਚ ਉਹ ਕੀ ਕਰਦਾ ਹੈਗਾ? ਦੁਨੀਆ ਦੇ ਨਾਲ ਠੱਗੀ ਕਰਦਾ, ਫਰੇਬ ਕਰਦਾ, ਧੋਖਾ ਕਰਦਾ, ਦੁਨੀਆ ਨੂੰ ਗੁੰਮਰਾਹ ਕਰਦਾ ਹੈਗਾ। ਕਹਿੰਦੇ ਕਮਾਲ ਦੀ ਗੱਲ ਆ ਵੀ ਜਿਹੜਾ ਦੁਨੀਆ ਨੂੰ ਇੰਨਾ ਧਰਮ ਦੀਆਂ ਗੱਲਾਂ ਸੁਣਾਉਣ ਵਾਲਾ ਹੈਗਾ, ਵੀ ਰੱਬ ਨੂੰ ਪਾਉਣ ਦੇ ਜਾਂ ਸਤਿਆਰੇ ਹੋਣ ਦੇ ਭਾਂਤ ਭਾਂਤ ਦੇ ਤਰੀਕੇ ਦੱਸਦਾ ਹੈਗਾ, ਉਸ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ ਵੀ ਉਹ ਆਪ ਵਿਕਾਰਾਂ ਦੇ ਵਿੱਚ ਕਿੰਨਾ ਮਲੀਨ ਹੋਇਆ ਹੈ। ਕਹਿੰਦੇ ਵਾਹਿਗੁਰੂ ਜੀ ਦੀ ਬੰਦਗੀ ਜਿਹੜੀ ਆ ਨਾ, ਇਹ ਜਿਹੜਾ ਧਰਮ ਦਾ ਮਾਰਗ ਆ, ਧਰਮ ਦੇ ਮਾਰਗ ਦੇ ਵਿੱਚ ਜਦੋਂ ਰੱਬ ਦੀ ਇਬਾਦਤ, ਰੱਬ ਦੀ ਬੰਦਗੀ, ਵਾਹਿਗੁਰੂ ਦਾ ਸਿਮਰਨ ਜਿਹੜਾ ਹੈਗਾ, ਉਹਦਾ ਇੱਕ ਦੀਵੇ ਦੀ ਤਰ੍ਹਾਂ ਹੈਗਾ, ਇੱਕ ਦੀਵੇ ਦੀ ਤਰ੍ਹਾਂ ਵੀ ਉਹਨੇ ਸਾਡਾ ਰਾਹ ਜਿਹੜਾ ਰੌਸ਼ਨ ਕਰਨਾ ਹੈ। ਤੇ ਕਹਿੰਦੇ ਕਮਾਲ ਦੀ ਗੱਲ ਆ ਵੀ ਇਹ ਬੰਦਗੀ ਦਾ, ਧਰਮ ਦਾ ਦੀਵਾ ਹੱਥ ਵਿੱਚ ਹੋਣ ਦੇ ਬਾਵਜੂਦ ਵੀ ਉਹ ਬੰਦੇ ਜਿਹੜੇ ਹੈਗੇ ਆ ਖੂਹ ਦੇ ਵਿੱਚ ਡਿੱਗਦੇ ਪਏ, ਵਿਕਾਰਾਂ ਦੇ ਵਿੱਚ ਗਲਤਾਨ ਹੋਏ ਪਏ। ਜਦੋਂ ਅਸੀਂ ਵਰਤਮਾਨ ਦੇ ਵਿੱਚ ਹਰ ਪਾਸੇ ਧਿਆਨ ਮਾਰੀਏ, ਬਹੁਤਾਤ ਹਰ ਪਾਸੇ ਤੁਸੀਂ ਦੇਖੋ ਕਿੰਨੇ ਨਕਲੀ ਡੇਰੇ ਹੈਗੇ, ਕਿੰਨੇ ਨਕਲੀ ਸਾਧ ਹੈਗੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਵੀ ਬਹੁਤ ਟਾਵੇਂ ਹੀ ਹੈਗੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ, ਨਹੀਂ ਤੇ ਬਹੁਤਿਆਂ ਨੇ ਸਾਡੇ ਵਰਗਿਆਂ ਨੇ ਧੰਦਾ ਹੀ ਬਣਾ ਲਿਆ। ਕਬੀਰ ਸਾਹਿਬ ਕਹਿੰਦੇ ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਕੂਏ ਦੇ ਵਿੱਚ, ਖੂਹ ਦੇ ਵਿੱਚ ਡਿੱਗਦੇ ਪਏ। ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ। ਆਹ ਜਿਹੜਾ ਦੁਨੀਆ ਨੂੰ ਦੀਵਾ ਲੈ ਕੇ ਤੇ ਲੋਕਾਂ ਦੇ ਰਾਹ ਰੋਸ਼ਨ ਕਰਦੇ ਆ, ਮਹਾਰਾਜ ਕਿਰਪਾ ਕਰਨ, ਇਸ ਰੋਸ਼ਨੀ ਦੇ ਵਿੱਚ ਆਪ ਵੀ ਚੱਲ ਸਕੀਏ, ਉਦਿਆਨਾਂ ਦੇ ਵਿੱਚ ਭਟਕਦੇ ਨਾ ਰਹਿ ਜਾਈਏ। ਗੁਰੂ ਸਾਹਿਬ ਕਿਰਪਾ ਕਰਨ।